ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਸਭ ਚੜ੍ਹਦੀ ਕਲਾ 'ਚ? ਹੋਪ ਸਾਰੇ ਚੜ੍ਹਦੀ ਕਲਾ 'ਚ ਹੋਗੇ। ਤੇ ਮੈਂ ਤੁਹਾਡਾ ਆਪਣਾ ਅੰਮ੍ਰਿਤਪਾਲ ਸਿੰਘ ਤੇ ਆਪਣੇ ਚੈਨਲ Punjabi truck life Australia ਦੇ ਵਿੱਚ। ਤੇ ਅੱਜ ਆਪਾਂ ਨਵਾਂ ਵਲੌਗ ਲੈ ਕੇ ਆਏ ਜੀ, ਨਵਾਂ ਵਲੌਗ ਚਾਲੂ ਕਰਦੇ ਹਾਂ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਯਾਰਡ ਚੋਂ ਨਿਕਲ ਆਏ ਹਾਂ ਤੇ ਜਿਸ ਤਰ੍ਹਾਂ ਵੇਖ ਸਕਦੇ ਆਪਾਂ ਫਿਊਲ ਪੰਪ ਤੇ ਆਏ ਹਾਂ ਐਪਿੰਗ ਵਾਲੇ ਤੇ, ਤੇ ਇੱਥੋਂ ਫਿਊਲ ਅਪ ਕਰਾਂਗੇ। ਫਿਊਲ ਅਪ ਜਿਹੜਾ ਆਪਾਂ ਕਰਕੇ ਰੈਡੀ ਸ਼ੈਡੀ ਹੋ ਕੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਆਪਾਂ ਟ੍ਰੇਲਰ ਪਿਕ ਕਰਨ। ਟ੍ਰੇਲਰ ਪਿਕ ਕਰਕੇ ਸਾਰਾ ਕੁਝ ਰੈਡੀ ਸ਼ੈਡੀ ਕਰਕੇ ਫਿਰ ਆਪਾਂ ਚੱਲਾਂਗੇ ਜਾ ਕੇ ਬ੍ਰਿਸਬੇਨ ਨੂੰ। ਠੀਕ ਹੈ ਜੀ, ਤੇ ਬਾਕੀ ਜੁੜੇ ਰਹੋ ਨਾਲ ਤੇ ਹੋਰ ਗੱਲਾਂ ਕਰਦੇ ਰਾਹ ਦੇ ਵਿੱਚ, ਹੋਰ ਨਵੀਆਂ ਦਾ ਨਾਂ ਡਿਸਕਸ ਕਰਾਂਗੇ ਕਿ ਜਿਹੜੇ ਨਵੇਂ ਲਾਜ਼ ਆ ਰਹੇ ਨੇ ਡਰਾਈਵਿੰਗ ਦੇ ਵਿੱਚ ਲੈ ਕੇ। ਬੜੇ ਮਿਨੀਮਮ ਜਿਹੇ ਵੀ ਲਾਅ ਆ ਗਈ, ਜਿਸ ਤਰ੍ਹਾਂ ਆਪਾਂ ਛੋਟਾ ਤੁਹਾਨੂੰ ਦੱਸ ਦਾਂਗੇ। ਕਈ ਵਾਰ ਕੀ ਕਰੀਦਾ ਕਿ ਆਪਾਂ ਨਾ ਪਿੱਛੇ ਕੋਈ ਗੱਡੀ ਆਉਂਦੀ ਤਾਂ ਆਪਾਂ ਨੂੰ ਗਿਵ ਵੇ ਦੇ ਦਈਦਾ ਇੰਡੀਕੇਟਰ ਦੇ ਕੇ, ਠੀਕ ਹੈ ਜੀ। ਪਰ ਹੁਣ ਜਿਹੜਾ ਵਾ ਕਿ ਗਵਰਨਮੈਂਟ ਨੇ ਕਹਿਤਾ ਕਿ ਜੇ ਕਿਤੇ ਤੁਹਾਨੂੰ ਕੋਈ ਇੰਡੀਕੇਟਰ ਦੇ ਕੇ ਰਾਹ ਦਿੰਦਾ ਐਂਡ ਤੁਸੀਂ ਕ੍ਰਾਸ ਕਰਦੇ ਜੇ, ਬਟ ਅਨਫੋਰਚੂਨੇਟਲੀ ਕੁਝ ਵੀ ਹੈਪਨ ਹੋ ਜਾਂਦਾ ਵਾ, ਉਹ ਸਾਰਾ ਕੁਝ ਜਿਹੜੇ ਬੰਦੇ ਨੇ ਇੰਡੀਕੇਟਰ ਦੇ ਕੇ ਤੁਹਾਨੂੰ ਅੱਗੇ ਲੰਘਾਇਆ ਵਾ, ਜਿਹੜੇ ਬੰਦੇ ਨੂੰ ਅੱਗੇ ਲੰਘਾਇਆ ਵਾ, ਉਹ ਸਾਰਾ ਇੰਡੀਕੇਟਰ ਦੇਣ ਵਾਲੇ ਦੇ ਉੱਤੇ ਆ ਜਾਊਗਾ, ਜਿਹੜਾ ਅਗਲੇ ਬੰਨੇ ਟਰੱਕ ਜਾ ਰਿਹਾ, ਗੱਡੀ ਜਾ ਰਹੀ, ਕਾਰਾਵੈਨ ਜਾ ਰਹੀ, ਵਾਟਐਵਰ ਜਾ ਰਿਹਾ, ਠੀਕ ਹੈ ਜੀ। ਜਿਹਨੂੰ ਤੁਸੀਂ ਰਾਹ ਦਿੱਤਾ ਵਾ ਉਹ ਕੰਪਲੀਟਲੀ ਸੇਵ ਹੋ ਜਾਊਗਾ, ਭਾਵੇਂ ਉਹਦੀ ਹੰਡਰਡ ਪਰਸੈਂਟ ਮਿਸਟੇਕ ਆ, ਸਾਰੀ ਮਿਸਟੇਕ, ਸਾਰੀ ਗਲਤੀ ਤੁਹਾਡੇ ਸਿਰ ਤੇ ਆ ਜਾਣੀ। ਸੋ ਇਹਦੇ ਬਾਬਤ ਆਪਾਂ ਗੱਲਾਂ ਕਰਾਂਗੇ ਛੋਟੀ ਛੋਟੀਆਂ ਹੋਰ ਨਾਲ ਜੁੜਦੀਆਂ, ਤੇ ਸਟੇ ਟਿਊਨ। ਬਾਕੀ ਚੱਲਦੇ ਹਾਂ ਜੀ ਆਪਾਂ ਟ੍ਰੇਲਰ ਪਿਕ ਕਰਨ, ਟ੍ਰੇਲਰ ਪਿਕ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਓਕੇ ਜੀ। ਹਾਂਜੀ, ਤੇ ਆਪਾਂ ਹੁਣ ਚੱਲਣ ਡੇ ਹਾਲੇ ਰੋਡ ਦੇ ਉੱਤੇ ਤੇ ਆਪਾਂ ਆ ਗਏ ਆ ਏ ਥਰਟੀ ਨਾਈਨ ਤੇ। ਏ ਥਰਟੀ ਨਾਈਨ ਦੇ ਉੱਤੇ ਜਾਣ ਡੇ ਆਪਾਂ ਬ੍ਰਿਸਬੇਨ ਨੂੰ। ਬੁੱਕ ਕਰ ਲਿਆ, ਟੱਗ ਟੈਸਟ ਕਰਨਾ ਸੀ ਉਹ ਕਰ ਲਿਆ, ਸਾਰਾ ਕੁਝ ਕਰ ਕਰਾ ਕੇ A to Z ਆਪਾਂ ਰੈਡੀ ਸ਼ੈਡੀ ਹੋ ਕੇ ਹੁਣ ਆਪਾਂ ਇੱਧਰ ਨੂੰ ਜਾ ਰਹੇ ਹਾਂ। ਬਾਕੀ ਮੌਸਮ ਬਹੁਤ ਵਧੀਆ, ਬਹੁਤ ਜ਼ਿਆਦਾ ਕੋਈ ਧੁੱਪ ਨਹੀਂ, ਕੋਈ ਜ਼ਿਆਦਾ ਗਰਮੀ ਨਹੀਂ, ਵਧੀਆ ਵਾ। ਇਹਦਾ ਟੈਂਪਰੇਚਰ ਹੈਗਾ ਜੇ ਛੱਬੀ ਡਿਗਰੀ ਟੈਂਪਰੇਚਰ ਆ, ਪਰ ਆ ਗਿਆ ਆਪਾਂ ਟਰੱਕ ਵਿੱਚ ਬੈਠੇ ਏਸੀ ਚੱਲਣ ਡਿਆ, ਕੋਈ ਨਾ ਪਤਾ ਨਹੀਂ ਲੱਗਦਾ ਉਹ ਚੀਜ਼ ਦਾ। ਪਰ ਹਾਂਜੀ, ਧੁੱਪ ਨਹੀਂ ਹੈਗੀ, ਉਹਦੇ ਕਰਕੇ ਡਰਾਈਵਿੰਗ ਬੜੀ ਈਜ਼ੀ ਹੋ ਗਈ ਆ। ਜੇ ਧੁੱਪ ਹੋਵੇ ਉਹ ਡਰਾਈਵਿੰਗ ਕਰਨ ਦੇ ਵਿੱਚ ਹੋਰ ਜ਼ਿਆਦਾ ਕੰਮ ਹਾਰਡ ਹੋ ਜਾਂਦਾ, ਕਿਉਂਕਿ ਰਿਫਲੈਕਸ਼ਨ ਜਿਹੜੀ ਰਿਫਲੈਕਸ਼ਨ ਜਿਹੜੀ ਰੋਡ ਨੂੰ ਵੱਜ ਕੇ ਸਿੱਧੀ ਅੱਖਾਂ ਨੂੰ ਪੈਂਦੀ ਆ, ਉਹਦੇ ਕਰਕੇ ਫਿਰ ਉਹ ਬਹੁਤ ਜ਼ਿਆਦਾ ਕਰਦਾ ਵਾ, ਡਿਸਟਰੈਕਸ਼ਨ ਜਿਹੀ ਹੋ ਜਾਂਦੀ ਹੈ ਇੱਕ ਹਿਸਾਬ ਦੀ ਅੱਖਾਂ ਨੂੰ। ਬਾਕੀ ਚੱਲ ਰਹੇ ਆ, ਹੋਰ ਗੱਲਾਂ ਬਾਤਾਂ ਕਰਦੇ ਆ। ਹਾਂਜੀ, ਤੇ ਹੁੱਕ ਆਪਾਂ ਕਰ ਲਿਆ ਸੀ ਤੇ ਹੁੱਕ ਕਰਨ ਤੋਂ ਬਾਅਦ ਆਪਾਂ ਚੱਲ ਪਏ ਹਾਂ ਤੇ ਹੁਣ ਆਲਮੋਸਟ ਪਹੁੰਚ ਗਏ ਹਾਂ ਸ਼ੈਪਟਨ, ਥੋੜੇ ਦੂਰ ਸ਼ੈਪਟਨ ਤੋਂ। ਆਹਲੀ ਸਾਈਡ ਦੇਖੋਗੇ ਪੈਲੀਆਂ ਵਗੀਆਂ ਪਈਆਂ, ਠੀਕ ਹੈ ਜੀ। ਤੇ ਟਰੱਕ ਆਪਣਾ ਕੁਛ ਇਹੋ ਜਿਹਾ ਵੇਖਦਾ ਵਾ, ਬੈਕ ਸਾਈਡ ਤੇ ਵੇਖੋਗੇ ਤੇ ਬਾਕੀ ਤੁਹਾਨੂੰ ਹੋਰ ਸ਼ਾਟ ਦਵਾਂਗੇ ਤੇ ਰਸਤੇ 'ਚ ਚੱਲਦੇ ਚੱਲਦੇ ਮਿਲਦੇ ਆ। ਸੂਰਜ ਉਹ ਡੁੱਬਣ ਵਾਲਾ, ਠੀਕ ਹੈ ਜੀ। ਬਾਕੀ ਚੱਲਦੇ ਆ ਜੀ। ਹਵਾ ਬਹੁਤ ਚੱਲ ਰਹੀ ਆ। ਕੱਲ ਬਹੁਤ ਗਰਮੀ ਸੀ, ਅੱਜ ਗਰਮੀ ਨਹੀਂ ਹੈਗੀ, ਅੱਜ ਓਨਾ ਜ਼ਿਆਦਾ ਮੌਸਮ ਸਾਫ਼ ਆ। ਬਾਕੀ ਸਟ੍ਰੈਪਾਂ ਚੈੱਕ ਕਰ ਲਈਆਂ ਸੀ, ਬੱਕਲ ਲਾਉਣੇ ਬੱਕਲ ਲਾ ਲਏ ਸੀ, ਟਾਇਰ ਟੱਪੇ ਚੈੱਕ ਕਰਨੇ ਸੀ, ਟਾਇਰ ਟੱਪੇ ਸਾਰੇ ਚੈੱਕ ਕਰ ਲਏ ਆ। ਤੇ ਜੇ ਤੁਸੀਂ ਇੱਧਰ ਵੇਖਦੇ ਤੇ ਟਾਇਰ ਟੱਪੇ ਚੈੱਕ ਕਰ ਲਏ ਸੀ। ਹਾਂ, ਟ੍ਰੇਲਰ ਧੋਣ ਵਾਲੇ ਆ। ਹੁਣ ਇੱਕ ਬ੍ਰਿਸਬਨ ਪਹੁੰਚਦੇ ਆ ਤੇ ਉੱਥੇ ਪਹੁੰਚ ਕੇ ਟ੍ਰੇਲਰ ਟ੍ਰੇਲਰ ਵਗੈਰਾ ਧੋਣੇ ਚੰਗੀ ਤਰ੍ਹਾਂ, ਧਵਾ ਕੇ ਸਾਫ਼ ਕਰਵਾ ਕੇ ਤੇ ਉਹ ਤੋਂ ਬਾਅਦ ਆਪਾਂ ਆਪਣਾ ਲੋਡ ਚੱਕਾਂਗੇ। ਇਹੋ ਜਿਹੇ ਕੁਛ ਆਪਣੇ ਟ੍ਰੇਲਰ ਵੇਖਦੇ ਆ, ਉਸ ਤਰ੍ਹਾਂ ਸਾਫ਼ ਆ ਨੋ ਡਾਊਟ, ਬਟ ਹਾਂ ਜਿਹੜਾ ਲਾਸਟ ਲੋਡ ਆਇਆ ਲਾਇਆ ਸੀ ਤੇ ਉਹਦੇ ਕਰਕੇ ਥੋੜੇ ਗੰਦੇ ਹੋਏ ਆ। ਆ ਨਾਲ ਆਪਣਾ ਹਾਈਵੇ ਜਾਂਦਾ ਵਾ, ਨਹੀਂ ਨਹੀਂ ਉਸ ਹਾਈਵੇ ਨੇ ਸਿੱਧਾ ਚੱਲ ਜਾਣਾ ਵਾ ਸ਼ੈਪਟਨ। ਠੀਕ ਹੈ ਜੀ। ਤੇ ਇੱਥੇ ਆਪਾਂ ਖਿਲਾਰਿਆ ਟਰੱਕ, ਟਰੱਕ ਖਿਲਾਰ ਕੇ ਤੇ ਆਪਾਂ ਕਿਹਾ ਕਿ ਚਲੋ ਨਾਲ ਤੇ ਬ੍ਰੇਕ ਲੈ ਲੈਂਦੇ ਹਾਂ ਛੋਟੀ ਜਿਹੀ, ਪਾਣੀ ਧਾਣੀ ਵੇਖਣਾ ਸੀ, ਪਾਣੀ ਪੂਣੀ ਪੀ ਲਿਆ ਤੇ ਹੋਰ ਕਰ ਕਰਾ ਕੇ ਸਾਰਾ ਕੁਛ। ਤੇ ਹੁਣ ਆਪਾਂ ਚੱਲਣਾ ਬਸ ਮਿੰਟ ਦੋਵਾਂ ਦੇ ਵਿੱਚ ਆਪਾਂ ਜਾ ਕੇ ਬ੍ਰੇਕ ਲਵਾਂਗੇ। ਅੱਜ ਰਾਤ ਨਰਾਬਰੀ ਨਰਾਬਰੀ ਜਾ ਕੇ ਰੁਕਾਂਗੇ ਤੇ ਨਰਾਬਰੀ ਤੋਂ ਬਾਅਦ ਚ ਆਪਾਂ ਕੱਲ੍ਹ ਸਵੇਰੇ ਸਟਾਰਟ ਕਰਾਂਗੇ ਆਲ ਦਾ ਵੇ, ਫਿਰ ਚੱਲਾਂਗੇ ਬ੍ਰਿਸਬਨ। ਤੇ ਬਾਕੀ ਰਾਹ ਦੇ ਵਿੱਚ ਤੁਹਾਨੂੰ ਹੋਰ ਵਿਖਾਵਾਂਗੇ ਵੀਡੀਓ ਵਗੈਰਾ, ਤੇ ਜਿੱਥੇ ਜਿੱਥੇ ਜੋ ਜੋ ਲੱਗਾ ਵਧੀਆ ਵਿਖਾਉਣ ਵਾਲਾ ਤੁਹਾਨੂੰ ਵਿਖਾਉਂਦੇ ਚੱਲਾਂਗੇ ਰਾਹ 'ਚ। ਤੇ ਸਟੇ ਟਿਊਨ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਫਿਰ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਕਰਦੇ ਹਾਂ, ਹੋਰ ਰੂਟ ਵਗੈਰਾ ਤੁਹਾਨੂੰ ਦੱਸਾਂਗੇ। ਤੇ ਬਾਕੀ ਇੰਜਨ ਦੀ ਆਵਾਜ਼ ਕਾਫੀ ਆਉਂਦੀ ਹੈ ਇਹਦੇ, ਇੰਜਨ ਵਾਹਵਾ ਇਹਦਾ ਲਾਊਡ ਆ। ਅੰਦਰੋਂ ਟਰੱਕ ਕੁਛ ਵੇਖਦਾ ਜੇ ਇਹੋ ਜਿਹਾ। ਬੈੱਡ ਵਗੈਰਾ ਸੈੱਟ ਕਰ ਲਿਆ ਸੀ, ਲੌਗ ਬੁੱਕ ਪਈ ਆ, ਹੋਰ ਸਾਰਾ ਸਮਾਨ। ਤੇ ਚਲੋ ਜੀ ਚੱਲਦੇ ਹੁਣ ਆਪਾਂ ਅੱਗੇ। ਇਹ ਜੋ ਕੁਛ ਬਾਥਰੂਮ ਆ ਤੇ ਆਪਾਂ ਚੱਲੇ ਹੁਣ ਸ਼ਾਵਰ ਲੈਣ, ਤੁਹਾਨੂੰ ਸ਼ਾਵਰ ਵਿਖਾਉਂਦੇ ਹਾਂ ਅੰਦਰੋਂ। ਚਾਬੀ ਆਪਾਂ ਲੈ ਲਈ, ਟਰੱਕ ਦੀ ਚਾਬੀ ਦੇ ਦਿੱਤੀ ਤੇ ਆਹ ਚਾਬੀ ਲੈ ਲਈ ਸੀ।
ਸ਼ਾਵਰ ਅੰਦਰੋਂ ਇਹੋ ਜਿਹਾ, ਠੀਕ ਹੈ ਜੀ। ਇਹ ਇਹਨੂੰ ਕਰ ਦੇਣਾ ਆਪਾਂ ਲੌਕ। ਬਾਕੀ ਤੁਹਾਨੂੰ ਮਿਲਦੇ ਆ ਨਹਾ ਕੇ। ਆਲ ਗੁੱਡ ਜੀ, ਸੀ। ਹਾਂਜੀ, ਦਸਤਾਰ ਆਪਾਂ ਲਈ ਆ ਸਜਾ ਤੇ ਹੁਣ ਆਪਣੇ ਤਿਆਰੇ ਆ ਤੇ ਚੱਲਦੇ ਆ। ਚੱਲ ਕੇ ਕਾਫੀ ਫੜਦੇ ਆ, ਕਾਫੀ ਫੜ ਕੇ ਫਿਰ ਆਪਾਂ ਅੱਗੇ ਸਫ਼ਰ ਆਪਣਾ ਚਾਲੂ ਕਰਦੇ ਫਿਰ ਬ੍ਰਿਸਬੇਨ। ਤੇ ਬਾਕੀ ਚਲੋ ਜੀ, ਮਿਲਦੇ ਹਾਂ ਦੂਜੀ ਸਾਈਡ ਤੇ।